ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਨਾ ਉਹ ਗੋਰਾ ਨਾ ਉਹ ਕਾਲਾ, ਨਾ ਉਹ ਗੋਰਾ ਨਾ ਉਹ ਕਾਲਾ, ਕੋਕਾ ਕੋਲਾ ਰੰਗ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਨਾ ਉਹ ਮੋਟਾ ਨਾ ਉਹ ਪਤਲਾ, ਹਾਥੀ ਜਿੱਡਾ ਲੱਕ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਹਾਥੀ ਜਿੱਡਾ ਲੱਕ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਨਾ ਉਹ ਲੰਬਾ ਨਾ ਉਹ ਮਧਰਾ, ਨਾ ਉਹ ਲੰਬਾ ਨਾ ਉਹ ਮਧਰਾ, ਖੰਭੇ ਜਿੱਡਾ ਕੱਦ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਖੰਭੇ ਜਿੱਡਾ ਕੱਦ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਨਾ ਉਹ ਪੜ੍ਹਿਆ ਨਾ ਉਹ ਲਿਖਿਆ, ਨਾ ਉਹ ਪੜ੍ਹਿਆ ਨਾ ਉਹ ਲਿਖਿਆ, ਹਾਈ ਕੋਰਟ ਦਾ ਜੱਜ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਹਾਈ ਕੋਰਟ ਦਾ ਜੱਜ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ। ਮੇਰੀ ਲੱਗ ਗਈ ਅੱਖ ਮਾਹੀਏ ਨੂੰ ਬਿੱਲੀ ਚੱਕ ਕੇ ਲੈ ਗਈ।